ਹਾਂਜੀ, ਸਤਿ ਸ਼੍ਰੀ ਅਕਾਲ ਸਾਰੇ ਦੋਸਤਾਂ ਨੂੰ। ਉਮੀਦ ਕਰਦਾ ਹਾਂ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ। ਦੋਸਤੋ, ਸਵਾਗਤ ਹੈ ਤੁਹਾਡਾ ਅੱਜ ਦੀ ਨਵੀਂ ਵੀਡੀਓ ਦੇ ਵਿੱਚ। ਦੋਸਤੋ, ਅੱਜ ਤੁਹਾਡੇ ਲਈ ਇੱਕ ਫਿਰ ਨਵੀਂ ਜਾਣਕਾਰੀ ਨਾਲ ਹਾਜ਼ਰ ਹੋਏ ਹਾਂ। ਦੋਸਤੋ, ਅਕਸਰ ਹੀ ਤੁਹਾਨੂੰ ਤੁਸੀਂ ਸੁਣਿਆ ਹੋਣਾ ਵੀ ਜਦੋਂ ਕੋਈ ਇਨਸਾਨ ਜਾਂ ਕੋਈ ਬਿੱਲ ਨਹੀਂ ਪੇ ਕਰਦਾ ਤਾਂ ਉਸਦਾ ਮੀਟਰ ਉਤਾਰ ਲਿਆ ਜਾਂਦਾ ਵਾ ਬਿਜਲੀ ਡਿਪਾਰਟਮੈਂਟ ਵੱਲੋਂ, ਬਿਜਲੀ ਮਹਿਕਮੇ ਵੱਲੋਂ, ਜਿਸ ਦਾ ਬਿੱਲ ਬਹੁਤ ਜ਼ਿਆਦਾ ਹੋ ਜਾਂਦਾ। ਜੇ ਉਹ ਪੇ ਨਹੀਂ ਕਰਦਾ ਤਾਂ ਉਹਨਾਂ ਦਾ ਮੀਟਰ ਕੱਟ ਦਿੱਤਾ ਜਾਂਦਾ ਵਾ ਤੇ ਉਸਦੇ ਘਰ ਦੀ ਸਪਲਾਈ ਜਿਹੜੀ ਬੰਦ ਕਰ ਦਿੱਤੀ ਜਾਂਦੀ ਹੈ ਤੇ ਨਵਾਂ ਮੀਟਰ ਉਦੋਂ ਤੱਕ ਨਹੀਂ ਲੱਗਦਾ ਜਿੰਨਾ ਤੱਕ ਕਿ ਜਿੰਨਾ ਚਿਰ ਵੀ ਉਹ ਨਵਾਂ ਬਿੱਲ ਪੇ ਪਿਛਲਾ ਬਕਾਇਆ ਜਿਹੜਾ ਨਾ ਪੇ ਕਰੇ। ਇਸੇ ਜਾਣਕਾਰੀ ਨੂੰ ਮੈਂ ਤੁਹਾਨੂੰ ਇੱਕ ਜਾਣਕਾਰੀ ਇਸ ਦੇ ਸੰਬੰਧ ਵਿੱਚ ਤੁਹਾਨੂੰ ਅੱਜ ਜਾਣਕਾਰੀ ਸਾਂਝੀ ਕਰਨ ਲੱਗੇ ਹਾਂ। ਬਣੇ ਰਹੋ ਵੀਡੀਓ ਦੇ ਨਾਲ ਤੇ ਵੀਡੀਓ ਨੂੰ ਸਾਂਝਾ ਜ਼ਰੂਰ ਕਰ ਦਿਓ ਸਾਰਿਆਂ ਤੱਕ, ਤੇ ਉਹਨਾਂ ਸਾਥੀਆਂ ਲਈ ਵੀਡੀਓ ਹੈ ਇਹ, ਉਹ ਵੀ ਸੁਚੇਤ ਹੋ ਜਾਣ, ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਦੋਸਤੋ, ਗੱਲ ਹੈ ਕਿ ਇਦਾਂ ਵੀ ਜੇ ਮੰਨ ਲਾ ਕਿਸੇ ਦਾ ਵੀ ਮੀਟਰ ਬਿਜਲੀ ਮਹਿਕਮੇ ਵੱਲੋਂ, ਇਲੈਕਟ੍ਰਿਸਿਟੀ ਡਿਪਾਰਟਮੈਂਟ ਵੱਲੋਂ, P S P C L ਵੱਲੋਂ ਉਤਾਰ ਲਿਆ ਜਾਵੇ ਤਾਂ ਉਸ ਮੀਟਰ ਉਹੀ ਨਾਂ ਤੇ ਆਪਣਾ ਜਿਵੇਂ ਲਗਾਉਣਾ ਹੋਵੇ ਤਾਂ ਉਹ ਕਿਵੇਂ ਲੱਗੂਗਾ, ਆਪਾਂ ਨੂੰ ਉਸਦਾ ਕੀ ਉਸਦਾ ਮਤਲਬ ਪ੍ਰੋਸੈਸ ਹੁੰਦਾ ਵਾ ਜਾਂ ਆਪਾਂ ਵਾਧੂ ਖਰਚੇ ਤੋਂ ਕਿਵੇਂ ਬਚ ਸਕਦੇ। ਦੋਸਤੋ, ਗੱਲ ਹੈ ਕਿ ਇਦਾਂ ਮੰਨ ਲਾ ਕਿਸੇ ਦਾ ਵੀ ਮੀਟਰ ਉਤਾਰ ਲਿਆ ਜਾਂਦਾ ਨਾ ਜਦੋਂ ਵੀ ਡਿਫਾਲਟਿੰਗ ਅਮਾਉਂਟ ਦੇ ਵਿੱਚ ਮੀਟਰ ਉਤਰ ਜਾਵੇ, ਪੀਡੀਸੀ ਹੋ ਜਾਵੇ, ਮੰਨ ਲਾ ਪਰਮਾਨੈਂਟ, ਪੀਡੀਸੀ ਦੇ ਮਤਲਬ ਪਰਮਾਨੈਂਟ ਡਿਸਕਨੈਕਸ਼ਨ ਆਰਡਰ ਹੁੰਦਾ ਵੀ ਉਹ ਮੀਟਰ ਪਰਮਾਨੈਂਟ ਡਿਸਕਨੈਕਸ਼ਨ ਆਰਡਰ ਦੇ ਵਿੱਚ ਪਾ ਦਿੱਤਾ ਜਾਂਦਾ ਵਾ ਤੇ ਉਹ ਮੀਟਰ ਕੀ ਜਮ੍ਹਾਂ ਹੋ ਜਾਂਦਾ ਵਾ ਤੇ ਜਿਹੜੀ ਅਮਾਉਂਟ ਆ ਉਹ ਤੁਹਾਡੀ ਸ਼ੋਅ ਤਾਂ ਕਰਦੀ ਰਹਿੰਦੀ ਆ, ਪਰ ਖਾਤਾ ਜਿਹੜਾ ਬੰਦ ਹੋ ਜਾਂਦਾ ਵਾ ਤੇ ਜਿਹੜੀ ਬਿੱਲ ਦੀ ਅਮਾਉਂਟ ਆ ਜਿਹੜੀ ਵਧਣੀ ਬੰਦ ਹੋ ਜਾਂਦੀ ਆ, ਤੁਹਾਡਾ ਬਿੱਲ ਉੱਥੇ ਦਾ ਉੱਥੇ ਸਟੈਂਡ ਹੋ ਜਾਂਦਾ। ਇਸ ਤਰ੍ਹਾਂ ਹੀ ਮੰਨ ਲਾ ਹੁਣ ਕਿਸੇ ਵੀ ਘਰ ਦਾ ਜਦੋਂ ਮੀਟਰ ਉਤਾਰ ਲਿਆ ਜਾਵੇ ਤਾਂ ਉਸਦਾ ਉਹੀ ਮੀਟਰ ਆਪਾਂ ਮੰਨ ਲਾ ਕਿਸੇ ਦੇ ਨਾਂ ਤੇ ਲੱਗਾ ਹੋਇਆ, ਮੰਨ ਲਾ ਆਪਦੇ ਫਾਦਰ ਦੇ ਨਾਂ ਤੇ ਲੱਗਾ ਹੋਇਆ, ਜੇਕਰ ਆਪਾਂ ਉਹ ਉਹੀ ਸੇਮ ਨਾਂ ਤੇ ਮੀਟਰ ਲਗਵਾਉਣਾ ਹੋਵੇ ਘੱਟ ਖਰਚੇ ਤੇ, ਮੰਨ ਲਾ ਜੇ ਤੇ ਜੇਕਰ ਤੁਸੀਂ ਨਵੀਂ ਫਾਈਲ ਬਣਾਓਗੇ ਤਾਂ ਤੁਹਾਨੂੰ ਦੁਬਾਰਾ ਸਿਕਿਉਰਿਟੀ ਵਗੈਰਾ ਦੇਣੀ ਪੈਣੀ ਆ। ਇਸ ਕਰਕੇ ਤੁਹਾਨੂੰ ਮੈਂ ਇਹ ਜਾਣਕਾਰੀ ਦੱਸਣ ਲੱਗਾ ਵਾਂ ਕਿ ਤੁਹਾਡੀ ਸਿਕਿਉਰਿਟੀ ਬਚ ਜੇ। ਜੇਕਰ ਤੁਹਾਡਾ ਕਿਸੇ ਕਾਰਨ ਮੰਨ ਲਾ ਕਿਸੇ ਵੇਲੇ ਨਹੀਂ ਵੀ ਪੈਸੇ ਹੁੰਦੇ ਇਨਸਾਨ ਕੋਲੇ, ਜ਼ਰੂਰੀ ਨਹੀਂ ਹਰ ਇੱਕ ਬੰਦਾ ਜਾਣ ਬੁੱਝ ਕੇ ਨਹੀਂ ਬਿੱਲ ਤਾਰਦਾ ਜਾਂ ਕੋਈ ਹਰ ਇੱਕ ਬੰਦਾ ਬੇਸ਼ਰਮ ਨਹੀਂ ਹੁੰਦਾ ਬਿੱਲ ਤਾਰਨ ਵਾਲੇ, ਕਿਸੇ ਦੀਆਂ ਮਜਬੂਰੀਆਂ ਵੀ ਹੁੰਦੀਆਂ ਵੀ ਉਹ ਤੋਂ ਬਿੱਲ ਪੇ ਨਹੀਂ ਹੁੰਦਾ। ਕਿਸੇ ਕਾਰਨ ਵੀ ਤੁਹਾਡਾ ਮੀਟਰ ਉਤਰ ਮੀਟਰ ਉਤਾਰ ਲਿਆ ਜਾਵੇ ਤਾਂ ਤੁਸੀਂ ਜੇਕਰ ਤੁਹਾਡਾ ਮੀਟਰ ਤੁਸੀਂ ਉਹੀ ਲਵਾਉਣਾ ਤਾਂ ਉਸਦਾ ਸਮਾਂ ਹੁੰਦਾ ਛੇ ਮਹੀਨੇ ਦੇ ਵਿੱਚ ਵਿੱਚ ਤੁਸੀਂ ਉਹੀ ਮੀਟਰ ਕਨੈਕਸ਼ਨ ਤੁਸੀਂ ਆਰ ਸੀ ਓ ਕਰਵਾ ਸਕਦੇ, ਰੀਕਨੈਕਸ਼ਨ ਆਰਡਰ ਵੀ ਲੱਗ ਜਾਂਦਾ।
ਸਾਥੀਓ, ਉਸ ਦੇ ਲਈ ਵੀ ਜੋ ਵੀ ਜਿਸ ਦੇ ਨਾਂ ਤੇ ਮੀਟਰ, ਉਹ ਬੰਦਾ ਮੌਜੂਦ ਹੋਣਾ ਲਾਜ਼ਮੀ ਹੈ। ਇਸ ਗੱਲ ਦਾ ਖਾਸ ਧਿਆਨ ਰੱਖਿਆ ਜਾਵੇ ਰੱਖਿਆ ਜਾਵੇ ਵੀ ਜਿਹੜੇ ਵੀ ਨਾਂ ਤੇ ਮੀਟਰ ਲੱਗਾ ਹੋਇਆ ਵਾ, ਉਹ ਇਨਸਾਨ ਮੌਜੂਦਾ ਚਾਹੀਦਾ, ਨਾ ਕਿ ਉਹ ਮਤਲਬ ਐਕਸਪਾਇਰ ਹੋਵੇ ਜਾਂ ਮਰ ਚੁੱਕਾ ਨਾ ਹੋਵੇ, ਜੋ ਵੀ ਹੈ। ਮਤਲਬ ਦੀ ਕਈ ਵਾਰ ਕਿਸੇ ਦੇ ਦਾਦੇ ਪੜਦਾਦੇ ਦੇ ਨਾਂ ਤੇ ਜਗ੍ਹਾ ਤੇ ਮੀਟਰ ਲੱਗਾ ਹੁੰਦਾ, ਜੇ ਉਹ ਮੀਟਰ ਉਤਾਰ ਲਿਆ ਜੇ, ਉਹ ਮੀਟਰ ਨਹੀਂ ਲੱਗਣਾ ਜੇ ਬੰਦਾ ਮੌਜੂਦ ਨਹੀਂ ਗਾ, ਕਿਉਂਕਿ ਬੰਦਾ ਮੌਜੂਦ ਚਾਹੀਦਾ। ਤੁਹਾਡੀ ਐਪਲੀਕੇਸ਼ਨ ਲੱਗਣੀ ਆ, ਫੀਸ ਥੋੜ੍ਹੀ ਜਿਹੀ ਹੁੰਦੀ ਆ, ਫੀਸ ਤਰ ਜਾਂਦੀ ਤੇ ਤੁਹਾਨੂੰ ਉਹੀ ਮੀਟਰ ਤੁਹਾਨੂੰ ਮਿਲ ਜੂਗਾ। ਪਰ ਉਸਦਾ ਜਿਹੜਾ ਸਮਾਂ ਵਾ ਸਿਰਫ ਛੇ ਮਹੀਨੇ ਦਾ ਹੁੰਦਾ। ਛੇ ਮਹੀਨਿਆਂ ਦੇ ਵਿੱਚ ਵਿੱਚ ਤੁਸੀਂ ਜੇ ਬਕਾਇਆ ਰਾਸ਼ੀ ਉਤਾਰਦੇ ਹੋ, ਜਿਹੜੇ ਤੁਸੀਂ ਡਿਫਾਲਟਰ ਹੋਏ ਸੀਗੇ, ਮੀਟਰ ਤੁਹਾਡਾ ਜਿੰਨੀ ਰਾਸ਼ੀ ਤੇ ਉਤਰਿਆ ਸੀਗਾ, ਜੇਕਰ ਤੁਸੀਂ ਉਹ ਰਾਸ਼ੀ ਨੂੰ ਪੇ ਕਰਦੇ ਹੋ ਤਾਂ ਤੁਹਾਡਾ ਮੀਟਰ ਉਹੀ ਸੇਮ ਨਾਂ ਤੇ ਮੀਟਰ ਲੱਗ ਜਾਊਗਾ। ਅਦਰਵਾਇਜ਼ ਜੇਕਰ ਛੇ ਮਹੀਨੇ ਤੋਂ ਉੱਪਰ ਹੋ ਜਾਂਦਾ ਤਾਂ ਤੁਹਾਨੂੰ ਬਿੱਲ ਤਾਂ ਪੇ ਕਰਨਾ ਹੀ ਪਊਗਾ, ਪਰ ਤੁਹਾਨੂੰ ਜਿਹੜਾ ਕਿ ਨਵੀਂ ਸਿਕਿਉਰਿਟੀ ਉਤਾਰਨੀ ਪੈਣੀ ਆ, ਨਵੀਂ ਫਾਈਲ ਬਣਾਉਣੀ ਪੈਣੀ ਆ ਮੀਟਰ ਲਗਵਾਉਣ ਵਾਸਤੇ। ਸੋ ਮੇਰੇ ਖਿਆਲ 'ਚ ਇਹ ਜਾਣਕਾਰੀ ਸਾਰਿਆਂ ਲਈ ਬਹੁਤ ਜ਼ਰੂਰੀ ਆ ਵੀ ਕਈ ਵਾਰ ਹੁੰਦਾ ਕਿਸੇ ਦੀ ਮਜਬੂਰੀ ਹੋ ਜਾਂਦੀ, ਮੀਟਰ ਉਤਰ ਜਾਂਦਾ ਵਾ ਤੇ ਉਹ ਬਾਅਦ 'ਚ ਅਗਲੇ ਨੇ ਚਾਰ ਚਾਰ ਪੰਜ ਮਹੀਨਿਆਂ 'ਚ ਅਗਲਾ ਬਿੱਲ ਪੇ ਦੇ ਆ ਬਿੱਲ ਦੇਣ ਜੋਗਾ ਹੋ ਜਾਂਦਾ ਵਾ, ਤਾਂ ਉਹ ਬਿੱਲ ਪੇ ਕਰਕੇ ਮੀਟਰ ਲਗਵਾ ਸਕਦਾ ਉਹ। ਸੋ ਜਾਣਕਾਰੀ ਵਧੀਆ ਲੱਗੀ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਵੀਡੀਓ ਨੂੰ ਸਾਂਝਾ ਜ਼ਰੂਰ ਕਰ ਦਿਆ ਕਰੋ ਸਾਰਿਆਂ ਤੱਕ। ਲਾਈਕ ਲੂਕ ਦਾ ਤੁਸੀਂ ਕਰਨਾ ਜਾਂ ਨਾ ਕਰੋ, ਪਰ ਜ਼ਰੂਰ ਵੀਡੀਓ ਨੂੰ ਸਾਂਝਾ ਜ਼ਰੂਰ ਕਰਿਆ ਕਰੋ। ਠੀਕ ਹੈ ਜੀ। ਤੇ ਹੋਰ ਵੀ ਇੱਦਾਂ ਦੀਆਂ ਵੀਡੀਓ ਦੇਖਣ ਲਈ ਮੇਰੇ ਪੇਜ ਨੂੰ ਫੋਲੋ ਜ਼ਰੂਰ ਕਰਿਓ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਵੀਡੀਓ ਵੀਡੀਓ ਕਿੱਦਾਂ ਦੀ ਲੱਗੀ। ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।